ਦੋਸਤੋ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਸੰਜੀਵ ਅਰੋੜਾ ਜੀ ਨੇ ਕਿਹਾ ਮਨੀਸ਼ ਸਸੋਦੀਆ ਜੀ ਨੇ ਕਿਹਾ ਕਿ ਇਹ 19 ਜੂਨ ਵਾਲੀ ਜਿਹੜੀ ਇਲੈਕਸ਼ਨ ਹੈ ਇਹ ਆਪਣੇ ਬੱਚਿਆਂ ਦੇ ਫਿਊਚਰ ਦੀ ਹੈ ਇਹ ਆਪਣੇ ਇਲਾਕੇ ਦੇ ਫਿਊਚਰ ਦੀ ਹੈ ਕਿਉਂਕਿ ਹਾਲਾਂਕਿ ਤੁਸੀਂ 2022 ਦੇ ਵਿੱਚ ਬਹੁਤ ਵੱਡਾ ਫਤਵਾ ਦੇ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ ਪਰ ਪ੍ਰਮਾਤਮਾ ਕੇ ਕਿਸਦਾ ਜੋਰ ਨਹੀਂ ਚੱਲਦਾ ਗੁਰਪੀ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ ਉਹਦੇ ਕਰਕੇ ਬਾਈ ਇਲੈਕਸ਼ਨ ਆ ਰਹੀ ਹੈ ਸੋਨੂੰ ਲੜਾਂਗੇ ਤੇ 19 ਨੂੰ ਇਹ ਚੋਣ ਹੈ 4 ਦਿਨ ਰਹਿ ਗਏ ਬਸ ਇੱਕ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਮਸ਼ੀਨ ਦੇ ਵਿੱਚ ਇੱਕ ਨੰਬਰ ਤੇ ਚੋਣ ਨਿਸ਼ਾਨ ਹੈ ਔਰ ਮੈਂ ਬੇਨਤੀ ਕਰਦਾ 62 ਨੰਬਰ 60 ਵਾਲਿਆਂ ਨੂੰ ਕਈ ਵਾਰੀ ਕੀ ਹੁੰਦਾ ਕਿ ਆਪਾਂ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਸਮਝ ਲੈਨੇ ਆ ਕਿ ਅੱਜ ਪਿਕਨਿਕ ਡੇ ਐ ਛੱਡੋ ਪਰੇ ਆਪਾਂ ਨੇ ਕੀ ਵੋਟਾਂ ਪਾਉਣੀਆਂ ਐ ਲਾਈਨ 'ਚ ਜ਼ਿਆਦਾ ਲੱਗਣ ਦੀ ਲੋੜ ਨਹੀਂ 192 ਤੋਂ 195 ਬੂਥ ਨੇ ਉੱਥੇ ਠੰਡੇ ਪਾਣੀ ਦੇ ਪੀਣ ਦਾ ਪ੍ਰਬੰਧ ਐ ਸਭ ਕੁਝ ਪ੍ਰਬੰਧਾ ਉੱਥੇ ਤੇ 7-800 ਦੀ ਐਵਰੇਜ ਐ ਇੱਕ ਬੂਥ ਦੀ 10 ਤੋਂ 15 ਮਿੰਟ ਜੇਕਰ ਤੇ ਤੁਸੀਂ ਪੰਜਾਬ ਵਾਸਤੇ ਜਾਂ ਆਪਣੇ ਲੁਧਿਆਣਾ ਪਛਮੀ ਵਾਸਤੇ ਲਾਈਨ 'ਚ ਲੱਗ ਜੋਂਗੇ ਤਾਂ ਇਹ ਤੁਸੀਂ ਸਮਝ ਲਓ ਫਿਰ ਆਪਣੀ ਜ਼ਿੰਮੇਵਾਰੀ ਨਿਭਾਤੀ ਕਿਉਂਕਿ 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ ਅਸੀਂ 19 ਤਰੀਕ ਨੂੰ ਕੰਮ ਤੇ ਲੱਗ ਜਾਾਂਗੇ 23 ਤਰੀਕ ਨੂੰ ਰਿਜ਼ਲਟ ਆਊਗਾ ਤੇ 24 ਤਰੀਕ ਨੂੰ ਅਸੀਂ ਆਪਣੇ ਕੰਮ ਤੇ ਲੱਗ ਜਾਾਂਗੇ ਇਹ ਗੱਲ ਪਹਿਲਾਂ ਵੀ ਅਨਾਊਂਸਮੈਂਟ ਕਰ ਚੁੱਕਿਆ ਅਸੀਂ ਕਿ ਤੁਸੀਂ 19 ਤਰੀਕ ਨੂੰ ਵੋਟਾਂ ਪਾ ਕੇ ਸੰਜੀਵ ਰੋੜਾ ਜੀ ਨੂੰ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਅੱਗੇ ਮੰਤਰੀ ਪਦ ਵਾਲੀਆਂ ਪੌੜੀਆਂ ਜਾਂ ਰਾਜ ਭਵਨ ਵਾਲੀਆਂ ਪੌੜੀਆਂ ਜਿੱਥੇ ਸੌਹ ਚੁੱਕਦੇ ਆ ਉਹ ਪੌੜੀਆਂ ਚੜਾਉਣਾ ਸਾਡਾ ਕੰਮ ਹੈ ਔਰ ਇੱਕ ਮੰਤਰੀ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ ਮੰਤਰੀ ਸਾਰੇ ਪੰਜਾਬ ਦੇ ਵਿੱਚ ਫੰਡ ਦੇ ਸਕਦਾ ਹੈ ਤਾਂ ਸੰਜੀਵ ਜੋ ਅਰੋੜਾ ਵਰਗਾ ਬੰਦਾ ਉਹ ਕਦੇ ਵੀ ਇਹ ਨਹੀਂ ਚਾਹੂਗਾ ਕਿ ਮੈਂ ਆਪਣੇ ਇਲਾਕੇ ਨੂੰ ਫੰਡ ਨਾ ਦੇਵਾਂ ਤੇ ਬਾਕੀਆਂ ਨੂੰ ਦੇਦਾ ਤੇ ਇਹਨਾਂ ਦਾ ਦਿਲ ਜਿਹੜਾ ਲੁਧਿਆਣੇ 'ਚ ਹੀ ਵਸਦਾ ਹੈ ਲੁਧਿਆਣੇ 'ਚ ਰਹਿੰਦੇ ਨੇ ਕੱਲੇ-ਕੱਲੇ ਬੰਦੇ ਨੂੰ ਜਾਣਦੇ ਨੇ ਵਾਰਡਾਂ ਜਾਂ ਜਾਂਦੇ ਰਹੇ ਆ